ਇਸ ਸੁਖ ਦੀ ਘੜੀ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਧਰਨਾ ਜਿਹੜਾ ਲੱਗਾ ਸੀ ਸੋ ਅੱਜ ਜਿਹੜੀਆਂ ਪਰਿਵਾਰੀਆਂ ਬੈਠਾ ਸੀ ਉਹ ਜਿਹੜੀਆਂ ਜੱਥੇਬਖਸ਼ਾਂ ਜੱਥੇਬੰਦੀਆਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਜਿਹੜੀਆਂ ਉਹਨਾਂ ਦੇ ਪ੍ਰੈਸ਼ਰਾਈਜ਼ ਕਰਕੇ ਮਨਾ ਦਿੱਤੀਆਂ ਗਈਆਂ ਉਹ ਉਹ ਪ੍ਰਵਾਦ ਨੂੰ ਜਿਹੜਾ ਉਹ ਪੋਸਟ ਮਾਡਰਨ ਦੀ ਡੈੱਡ ਬੋਡੀ ਫੜਨ ਲੱਗੇ ਸੋ ਵਿਸ਼ਵਾਸ ਦਿਵਾਇਆ ਪ੍ਰਸ਼ਾਸਨ ਨੇ ਵੀ ਉਸ ਤੋਂ ਇਲਾਵਾ ਵੀ ਜਿਹੜੀ ਕੋਈ ਉਹਦੀ ਹੈਲਪ ਹੋਏਗੀ ਜੋ ਉਹਨਾਂ ਦੀ ਸੀਗੀ ਹੈ ਡਿਮਾਂਡ ਉਹ ਬੈਠ ਕੇ ਅਮੀ ਕੇਬਲ ਅੰਦਰ ਹੋ ਗਿਆ ਦੇ ਸੋ ਹੁਣ ਅਗਲੀ ਜਿਹੜੀ ਕਾਰਵਾਈ ਜਿਹੜੀ ਆ ਹਸਪੀਟਲ ਪੋਸਟਮਾਰਟ ਕਰਵਾ ਕੇ ਜੋ ਪੋਸਟਮਾਰਟ ਦੀ ਰਿਪੋਰਟ ਚਾਹੂਗਾ ਅਗਲੀ ਕਦਲੇਰੀ ਕਰਵਾਉਣਾ ਜੀ ਬੋਰਡ ਬਣਾਇਆ ਗਿਆ ਹੋਇਆ ਥੇ ਡਾਕਟਰਾਂ ਦਾ ਪਰਿਵਾਰ ਪਰਿਵਾਰ ਮੰਨ ਗਿਆ ਉਹ ਤੁਹਾਨੂੰ ਜੀ ਪਰਿਵਾਰ ਨਾਲ ਸਾਰੇ ਸਹਿਮਤੀ ਲੈ ਕੇ ਜਿਹੜਾ ਸਾਰੇ ਐਮਿਕੇਬਲ ਜਿੰਨੀ ਜੱਥੇਬੰਦੀਆਂ ਜਿੰਨੇ ਆਵਾਸਪਤ ਪਾਰਟੀਆਂ ਦੇ ਦਿਨਾਂ ਵਿੱਚ ਜੋ ਮੰਗਾ ਸੀ ਪਰਿਵਾਰ ਨੇ ਮੰਨ ਲਿਆ ਜੀ ਉਹ ਮੰਨੀਆਂ ਗਈਆਂ ਸੋ ਮੰਗਾ ਮੰਨਣ ਪਰੰਤ ਜਿਹੜਾ ਹੈ ਤੁਹਾਨੂੰ ਜਿਹੜਾ ਸਮੂਹ ਇਹ ਅੱਜ ਇਹੋ ਜਿਹਾ ਵਾਕਿਆ ਹੋਇਆ ਪਾਸ਼ੂ ਦਾ ਜ਼ਿਆਦਾ ਇੱਕ ਬਹੁਤ ਬੁਰਾ ਦਖੌਲਤਾ ਪਰ ਮੌਸਮ ਇਹਨਾਂ ਜਿੰਨਾ ਜਿੰਨਾ ਰਿਸ਼ਤਾ ਹਦਾ ਉਹ ਨਾ ਨਾ ਦਖਲ। ਪਰ ਇਹ ਵਾਜ ਇੱਕ ਗੱਲ ਦੀ ਘਰਸ ਆ ਕਿ ਇੱਕ ਈਸ਼ੂ ਵਿਆਪਰਕ ਮੁੱਦੇ ਦੇ ਉੱਪਰ ਕੱਡ ਸਾਰਾ ਸਮਾਜ ਇਕੱਠਾ ਹੋਇਆ। ਪਹਿਲੋਂ ਰਾਜਨੀਤਿਕ ਕਾਟੀਆਂ ਸਨ, ਅਲੀਓ ਐਨ ਜੀਓ ਸਨ, ਪਹਿਲੋਂ ਕਿਸਾਨ ਕਿਤੇ ਬੰਦੀਆਂ ਸਨ, ਪਾਵੇਂ ਵਪਾਰ ਮੰਡਲ ਸੀ ਪਰ ਸੱਚਾ ਪੰਜਾਬ ਇਹ ਸਮਾਜ ਜਿਹੜਾ ਇਸ ਗੱਲ ਤੇ ਇਕੱਠਾ ਹੋਇਆ ਕਿ ਜਿਹੜਾ ਨਿਗਾਰ ਸਾਡੇ ਵੱਖਰੇ ਵੱਖਰੇ ਕਿਤੇਾਂ ਦੇ ਵਿਚ ਆ ਰਿਹਾ ਜੀ ਅੱਜ ਉਸ ਨਿਗਾਰ ਨੂੰ ਠੱਲ ਪਾਉਣ ਦੀ ਲੋੜ ਆ ਅੱਜ ਜਿਵੇਂ ਨਿਗਾਰ ਮੈਡੀਕਲ ਪ੍ਰੋਫੈਸ਼ਨ ਚ ਭਾਵੇਂ ਨਿਗਾਰ ਵਪਾਰ ਚ ਭਾਵੇਂ ਨਿਗਾਰ ਲੋਕਰਸ਼ਾਈ ਚ ਭਾਵੇਂ ਨਿਗਾਰ ਰਾਜਨੀਤੀ ਦੇ ਵਿੱਚ ਆ ਇਹ ਨਿਗਾਰ ਨੂੰ ਠੱਲ ਪਾਉਣ ਦਾ ਇੱਕੋ ਹੀ ਤਰੀਕਾ ਇੱਕ ਸੁਵਾਰਜ ਖੜਾ ਹੋਵੇ ਪਰ ਸੁਵਾਰਜ ਉਹਨੇ ਕ ਸੁਣਿਆ ਦਿੱਤਾ ਕਿ ਜੇ ਕਿਸੇ ਨਾਲ ਕੋਈ ਦੁੱਖ ਆਉਂਦਾ ਤੇ ਜਾਂ ਦਰਦ ਆਉਂਦਾ ਉੱਤੇ 150 ਸਮਾਜ ਕਰਾ ਤਾਂ ਕਿ ਅੱਗੇ ਤੋਂ ਇਹੋ ਜਿਹਾ ਪਾਲਾ ਜਿਹੜਾ ਵਾ ਉਹ ਨਾ ਵਾਪਰੇ ਜਾਵੇ ਆਪ ਦਾ ਲੋ ਹੈਗਾ ਕਾਨੂੰਨ ਵਿੱਚ ਕੋਰਪੋਰੇਟ ਅਕਾਊਂਟਿੰਗ ਕੀ ਹੈ ਉਹ ਪ੍ਰੋਸੀਜਰ ਹੈ ਪਰ ਅੱਜ ਸਮਾਜ ਨੇ ਉਹ ਪ੍ਰੋਸੀਜਰ ਨੂੰ ਦੇਗ ਨਹੀਂ ਪਹੁੰਚਾਦਾ ਕੀਤਾ ਤਾਂ ਇੱਕ ਆਮ رائے ਇੱਕ ਪਬਲਿਕ ਓਪੀਨੀਅਨ ਬਣਾਉਣ ਦੀ ਕੋਸ਼ਿਸ਼ ਕੀਤੀ ਆ ਜੇ ਕਿਸੇ ਦੇ ਘਰ ਜੇ ਦੁੱਖ ਦੀ ਘੜੀ ਆਉਂਦੀ ਨਾ ਉਦੋਂ ਸਮਾਜ ਨਾਲ ਖੜਾ ਇੱਕ ਬੜੀ ਵੱਡੀ ਗੱਲ ਅਜਮਦਾਸਟਰ ਦੇ ਵਿੱਚ ਹੋਈ ਆ ਸਾਨੂੰ ਸਾਰੇ ਪਰਿਵਾਰ ਨਾਲ ਬੈਠ ਕੇ ਗੱਲ ਕੀਤੀ ਆ ਕੋਈ ਐਸੀ ਕੀਮਤ ਨਹੀਂ ਜਿਹੜੀ ਆਸ਼ੂ ਦਿੱਤੀ ਦੀ ਜਾ ਸਕੇ ਕੋਈ ਪੈਸਾ ਕੋਈ ਕੀਮਤ ਆਸ਼ੂਦਿਆ ਦਾ ਦੁੱਖ ਨੂੰ ਵਾਪਸ ਨਹੀਂ ਜਾ ਸਕਦੀ ਕੋਦੇ ਥੋੜੇ ਬਹੁਤੇ ਪਰਿਵਾਰ ਨੂੰ ਦੁਬਾਰਾ ਖੜੇ ਖਣਣ ਵਾਸਤੇ ਜੋ ਚੀਜ਼ਾਂ ਚਾਹੀਦੀਆਂ ਨੇ ਜੋ ਪਰਿਵਾਰ ਨੇ ਕਿਹਾ ਉਹ ਅਸੀਂ ਸਾਰਿਆਂ ਨੇ ਮਿਲ ਕੇ ਇਹ ਵੀ ਉਹ ਇਹ ਹੋ ਗਿਆ ਤਾਂ ਕਿ ਸਮਾਜ ਦੇ ਵਿੱਚ ਉਹ ਪਰਿਵਾਰ ਇਸ tufaan ਤੋਂ ਦੁਬਾਰਾ ਖੜਾ ਹੋ ਕੇ ਆਪਣੀ ਜ਼ਿੰਦਗੀ